ਕੱਲ ਰਾਤ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਲੜਾਈ ਝਗੜਾ ਹੋਇਆ ਸੀ ਪਤੰਗੋ ਡਾਉਣ ਤੋਂ ਫਿਰ ਉਸ ਤੋਂ ਬਾਅਦ ਆਪਸ ਚ ਸਟੋਨ ਪੈਲਟਿੰਗ ਹੋਈ ਰੋੜੇ ਵਗੈਰਾ ਮਾਰੇ ਆਪਸ ਇੱਕ ਸਾਈਡ ਤੋਂ ਫਾਇਰਿੰਗ ਹੋਈ ਜਿਸ ਨਾਲ ਬੜੀ ਅਨਫੋਰਚੂਨੇਟਲੀ ਇੱਕ ਯੂਥ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਸਾਰੇ ਸੀਨੀਅਰ ਆਫਸਰਸ ਅਸੀਂ ਸਾਰੇ ਉਸ ਕੱਲ ਤੇ ਲੱਗੇ ਰਹੇ ਕਲਪਰੇਟਸ ਨੂੰ ਫੜਨ ਵਾਸਤੇ ਤੇ ਟ੍ਰੇਸ ਕਰਨ ਨੂੰ ਕੇਸ ਨੂੰ ਉਹਦੇ ਚ ਬੜੀ ਵੱਡੀ 12 ਘੰਟੇ ਦੇ ਵਿੱਚ ਹੀ ਕਾਮਯਾਬੀ ਸਾਨੂੰ ਮਿਲੀ ਹੈ ਤਿੰਨ ਮੇਨ ਅਕਿਊਜ਼ ਜਿਹੜੇ ਆ ਜਗਰਾਜ ਸਿੰਘ ਸ਼ਮਸ਼ੀਰ ਈਲੀਅਸ ਸ਼ੇਰਾ ਅਦਿਤਿਆ ਬੇਦੀ ਇਹ ਤਿੰਨਾਂ ਨੂੰ ਅਸੀਂ ਲੁਧਿਆਣਾ ਜਾ ਕੇ ਗ੍ਰਿਫਤਾਰ ਕੀਤਾ ਸਾਡੀ ਪੁਲਿਸ ਪਾਰਟੀ ਨੇ ਤੇ ਉਹਦੇ ਨਾਲ ਕੋਆਰਡੀਨੇਸ਼ਨ ਕਰਕੇ ਲੁਧਿਆਣਾ ਸੀਪੀ ਪੁਲਿਸ ਨਾਲ ਤੋਂ ਮੈਂ ਇਹਦੇ ਸਾਰੇ ਆਫੀਸਰ ਤੇ ਸਾਡੇ ਜਿਹੜੇ ਥੱਲੇ ਮੁਲਾਜ਼ਮ ਨੇ ਉਹਨਾਂ ਨੂੰ ਦਿਲੀ ਵਧਾਈ ਦਿੰਦਾ ਕਿ ਉਹਨਾਂ ਨੇ ਦਿਨ ਰਾਤ ਕੰਮ ਕਰਕੇ ਇਹਨੂੰ ਕੇਸ ਨੂੰ ਟ੍ਰੇਸ ਕੀਤਾ ਔਰ ਕਿਊਜ਼ ਫੜੇ ਗਏ ਇੰਨੇ ਸ਼ਾਰਟ ਟਾਈਮ 'ਚ ਸਾਡੀ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਕ੍ਰਾਈਮ ਔਰ ਕ੍ਰਿਮੀਨਲਸ ਔਰ ਅਸੀਂ ਬੜੀ ਹਾ ਟਾਪ ਪ੍ਰਾਇਓਰਟੀ ਤੇ ਰੱਖਦੇ ਆ ਕਿ ਜੇ ਕੋਈ ਕ੍ਰਾਈਮ ਪਹਿਲਾਂ ਤਾਂ ਹੋਣੇ ਨਾ ਜੋ ਹੋਵੇ ਤਾਂ ਅਸੀਂ ਜਲਦੀ ਉਹਨੂੰ ਟ੍ਰੇਸ ਕਰੀਏ ਇਹਦੇ ਡਾਕਟਰ ਪ੍ਰਗਿਆ ਜੈਨ ਸਾਡੇ ਡੀసీపీ 3 ਗੁਰਿੰਦਰ ਵੀਰ ਏਸੀਪੀ ਈਸਟ ਤੇ ਸੁਖਵੀਰ ਐਸਐਚਓ ਬੀ ਡਿਵੀਜ਼ਨ ਔਰ ਉਹਨਾਂ ਦੀ ਟੀਮ ਨੇ ਬੇਹਦ ਵਧੀਆ ਕੰਮ ਕੀਤਾ ਔਰ ਉਹਨਾਂ ਨੂੰ ਸੂਟੇਬਲੀ ਰਿਵਾਰਡ ਕਰਿਆ